ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ balbir singh pannu ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਘੋਗਾ, ਪਿੰਡ ਰੋੜੀਵਾਲ ਅਤੇ ਪਿੰਡ ਢਾਂਡੇ, ਪਿੰਡ ਦਾਦੂ ਜੋਧ ਤੋਂ ਇਲਾਵਾ ਫਤਿਹਗੜ੍ਹ ਚੂੜੀਆਂ ਦੀਆਂ ਦੋ ਵਾਰਡਾਂ ਵਿੱਚ ਕੀਤੀਆਂ ਹੰਗਾਮੀ ਮੀਟਿੰਗਾਂ। ਇਸ ਮੌਕੇ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਸਰਦਾਰ balbir singh pannu ਨੇ ਕਿਹਾ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਜਨਤਾ ਨੂੰ ਪੂਰਨ ਤੌਰ ਤੇ ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ ਹੈ ਅਤੇ ਨਸ਼ੇ ਵੇਚਣ ਵਾਲਿਆਂ ਦੀ ਜ਼ਮਾਨਤ ਨਹੀਂ ਦੇਣੀ ਚਾਹੀਦੀ। ਇਸ ਗੱਲ ਦੀ balbir singh pannu ਨੇ ਇਕੱਠ ਵਿੱਚ ਆਈ ਹੋਈ ਜਨਤਾ ਨੂੰ ਸਹੁੰ ਵੀ ਚੁਕਾਈ। ਇਸ ਮੌਕੇ ਡੀਐਸਪੀ ਫਤਿਹਗੜ੍ਹ ਚੂੜੀਆਂ, ਐਸਐਚਓ ਫਤਿਹਗੜ੍ਹ ਚੂੜੀਆਂ, ਐਸਐਚਓ ਸਦਰ ਤੋਂ ਇਲਾਵਾ ਆਪ ਪਾਰਟੀ ਦੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ। ਮਾਝਾ ਲਾਈਵ ਟੀਵੀ ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਹੁਣ ਇੱਕ ਦਸ ਲੱਖ ਦਾ ਇੱਕ ਕਾਰਡ ਜਿਹੜਾ ਤੁਹਾਡਾ ਬਣ ਜਾ ਰਿਹਾ, ਦਸ ਲੱਖ ਦਾ ਕਾਰਡ, ਤੁਸੀਂ ਤਕਰੀਬਨ ਜਿਹੜੇ ਪੰਜਾਬ ਦੇ ਵਿੱਚ ਪ੍ਰਾਈਵੇਟ ਚੰਗੇ ਹਸਪੀਟਲ ਨੇ, ਕਿਸੇ ਵੀ ਹਸਪੀਟਲ ਦੇ ਵਿੱਚੋਂ ਆਪਣਾ ਤੁਸੀਂ ਇਲਾਜ ਕਰਾ ਸਕੋਗੇ। ਜੇ ਕਿਸੇ ਕਾਰਨ ਕਰਕੇ ਕਾਰਡ ਜਲਦਬਾਜ਼ੀ 'ਚ ਨਾ ਵੀ ਬਣਿਆ ਹੋਊਗਾ, ਤੁਹਾਡਾ ਆਧਾਰ ਕਾਰਡ ਔਰ ਤੁਹਾਡਾ ਇੱਕ ਵੋਟਰ ਕਾਰਡ, ਉਹਦੇ ਬਿਹਾਫ ਦੇ ਉੱਤੇ ਹਸਪੀਟਲ ਦੇ ਵਿੱਚ ਤੁਹਾਨੂੰ ਐਡਮਿਟ ਕੀਤਾ ਜਾਊਗਾ। ਦਸ ਲੱਖ ਦਾ ਕਾਰਡ ਤੈਨੂੰ ਥੋੜ੍ਹੇ ਹੀ ਤੁਹਾਨੂੰ ਸਮੇਂ ਤੱਕ ਪੰਜਾਬ ਸਰਕਾਰ ਜੋ ਇਸ਼ੂ ਕਰਨ ਜਾ ਰਹੀ ਹੈ। ਇਹ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸੀਐਮ ਸਾਹਿਬ ਦਾ, ਜਿਨੇ ਤੁਹਾਡੇ ਪਰਿਵਾਰਾਂ ਦੀ ਸਿਹਤ ਨੂੰ ਮੁੱਖ ਸਮਝਿਆ, ਪੂਰੇ ਪੰਜਾਬ ਦੇ ਪਰਿਵਾਰਾਂ ਦੀ ਸਿਹਤ ਨੂੰ ਮੁੱਖ ਸਮਝਿਆ। ਔਰ ਉਹ ਤੋਂ ਅੱਗੇ ਜਿਹੜੇ ਪਿੰਡਾਂ ਦੇ ਵਿੱਚ ਕੱਚੇ ਮਕਾਨ ਨੇ, ਸਾਢੇ ਬਾਰਾਂ ਸਾਲ ਬਾਅਦ ਜੋ ਸੀਐਮ ਸਾਹਿਬ ਨੇ ਇੱਕ ਸਾਡੇ ਪੰਜਾਬੀਆਂ ਦੀ, ਸਾਡੇ ਗਰੀਬ ਪਰਿਵਾਰਾਂ ਦੀ ਲੜਾਈ ਲੜੀ, ਸਾਢੇ ਬਾਰਾਂ ਸਾਲ ਬਾਅਦ ਜਿਹੜੀ ਸਾਈਟ ਕੱਚੇ ਮਕਾਨਾਂ ਦੀ ਉਹਨੂੰ ਓਪਨ ਕਰਾਇਆ। ਔਰ ਕੋਈ ਵੀ ਪਰਿਵਾਰ, ਜਿੱਥੋਂ ਤੱਕ ਮੈਂ ਸਮਝਦਾ, ਸਰਪੰਚ ਸਾਹਿਬਾਂ ਨੂੰ ਮੈਸੇਜ ਦਿੱਤਾ ਗਿਆ ਸੀ, ਪੂਰੀਆਂ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਹੈ ਜਿੰਨੇ ਵੀ ਪਿੰਡਾਂ ਦੇ ਵਿੱਚ, ਸਾਰਿਆਂ ਨੂੰ ਮੈਸੇਜ ਦਿੱਤਾ ਗਿਆ ਸੀ ਕਿ ਜਿੰਨੇ ਵੀ ਗਰੀਬ ਪਰਿਵਾਰ ਨੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਕੱਚੇ ਮਕਾਨਾਂ ਦੀ ਫੋਟੋ ਖਿੱਚੋ, ਤਾਂ ਜੋ ਸਰਕਾਰ ਉਹਨਾਂ ਦੇ ਮਕਾਨ ਨੂੰ ਪੱਕਾ ਕਰ ਸਕੇ। ਔਰ ਹੋਰ ਇੱਕ ਜਿਹੜੀ ਖੁਸ਼ੀ ਦੀ ਗੱਲ ਹੈ, ਪਹਿਲੋਂ ਡੇਢ ਲੱਖ ਰੁਪਈਆ, ਤਕਰੀਬਨ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਗ੍ਰਾਂਟ ਮਿਲਦੀ ਸੀ। ਅੱਜ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿੱਛੇ ਜਿਹੇ ਐਲਾਨ ਕੀਤਾ ਸੀ ਇੱਕ ਲੱਖ ਰੁਪਈਆ, ਡੇਢ ਲੱਖ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਇੱਕ ਲੱਖ ਰੁਪਈਆ ਹੋਰ ਪਲੱਸ ਕਰਨਗੇ, ਢਾਈ ਲੱਖ ਰੁਪਈਆ ਤੁਹਾਨੂੰ ਜਿਹੜਾ ਕੱਚੇ ਮਕਾਨਾਂ ਦੀ ਗ੍ਰਾਂਟ ਢਾਈ ਲੱਖ ਰੁਪਈਆ ਮਿਲੂਗੀ। ਔਰ ਛੇਤੀ ਇੱਕ ਸਰਕਾਰ ਦਾ, ਸੀਐਮ ਸਾਹਿਬ ਦਾ ਮੈਂ ਹੋਰ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਪੰਜ ਕਰੋੜ ਦੀ ਇੱਕ ਗ੍ਰਾਂਟ ਦਿੱਤੀ ਹੈ, ਜਿਹਦੇ ਵਿੱਚੋਂ ਅਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਜਿਹੜੀ ਪਿੰਡ ਨੂੰ ਡਿਮਾਂਡ ਹੋਊਗੀ, ਕਈ ਕੰਮ ਇੱਦਾਂ ਦੇ ਹੁੰਦੇ ਨੇ ਬਾਈ ਨੇ ਡਿਮਾਂਡ ਹੁੰਦੀ ਹੈ, ਉਸ ਪੰਜ ਕਰੋੜ ਗ੍ਰਾਂਟ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਾ ਸਕਦੇ ਹਾਂ। ਹੋਰ ਪਿੰਡ ਮਰੜ ਦੇ ਵਿੱਚ ਇੱਕ ਥੋੜ੍ਹੇ ਦਿਨਾਂ ਤੱਕ ਬੜੇ ਵੱਡੇ ਲੈਵਲ ਦਾ ਇੱਕ ਸਟੇਡੀਅਮ ਥੋੜ੍ਹੇ ਦਿਨਾਂ ਤੱਕ ਤੁਹਾਡੇ ਪਿੰਡ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਡੇ ਤਿੰਨਾਂ ਪਿੰਡਾਂ ਦਾ ਸਾਂਝਾ ਹੀ ਸਾਂਝਾ ਹੀ ਸਟੇਡੀਅਮ ਹੋਊਗਾ, ਜਿਹੜਾ ਤਕਰੀਬਨ ਚਾਲੀ ਤੋਂ ਪੰਜਾਹ ਲੱਖ ਦੀ ਲਾਗਤ ਦੇ ਨਾਲ ਉਸ ਗਰਾਊਂਡ ਦੇ ਵਿੱਚ ਲਾਇਆ ਜਾਊਗਾ। ਔਰ ਉਹਨੂੰ ਵਧੀਆ ਜਿਹੜੀ ਪਿੰਡ ਦੀ ਡਿਮਾਂਡ ਹੋਊਗੀ, ਜਿਸ ਹਿਸਾਬ ਦੇ ਨਾਲ ਪਿੰਡ ਦੀ ਡਿਮਾਂਡ ਹੋਊਗੀ, ਜਿਹੜੀ ਤੁਸੀਂ ਸਪੋਰਟਸ ਦੇ ਖੇਤਰ ਦੇ ਵਿੱਚ ਤੁਹਾਡੇ ਬੱਚੇ ਗੇਮ ਕਰਦੇ ਹੋਣਗੇ, ਉਹਨਾਂ ਨੂੰ ਵੀ ਮੁੱਖ ਰੱਖਿਆ ਜਾਊਗਾ। ਔਰ ਤੁਹਾਨੂੰ ਪੁੱਛ ਕੇ ਜਿਹੜੀਆਂ ਵੀ ਪਿੰਡ ਦੇ ਵਿੱਚ ਗਰਾਊਂਡਾਂ ਬਣਾਈਆਂ ਜਾਣਗੀਆਂ, ਤੁਹਾਨੂੰ ਪੁੱਛ ਕੇ ਬਣਾਈਆਂ ਜਾਣਗੀਆਂ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਡਰਨਾ ਬਿਲਕੁਲ ਨਹੀਂ। ਗੁਰੂ ਮਹਾਰਾਜ ਦੇ ਘਰ ਵਿੱਚ ਆ ਸਾਰਿਆਂ ਤੋਂ ਜ਼ਿਆਦਾ। ਅੱਧਾ ਪੰਜਾਬ ਬਾਹਰ ਚਲਾ ਗਿਆ, ਅੱਧਾ ਪੰਜਾਬ ਘਰ ਵੜਦਾ ਪਿਆ, ਤੇ ਨਾਲ ਦੀਆਂ ਨਾਲ ਮਾਵਾਂ ਵੀ ਮਰਦੀਆਂ ਪਈਆਂ। ਇਹ ਸੋਚੋਗੇ, ਸਾਰਾ ਕਸੂਰ ਮਾਵਾਂ ਦਾ ਜ਼ਿਆਦਾ ਹੁੰਦਾ ਜਿਹੜੀਆਂ ਪੁੱਤਾਂ ਨੂੰ ਝੱਕਦੀਆਂ ਨੇ। ਸਾਡੇ ਵੀ ਬੱਚੇ ਆ, ਜਾਂ ਪਿਆਜ਼ ਤੱਕ ਨਹੀਂ ਖਾਂਦੇ। ਅਸੀਂ ਖਾਂਦੇ ਆ ਪਿਆਜ਼, ਪਰ ਸਾਡੇ ਬੱਚੇ ਨਹੀਂ ਖਾਂਦੇ। ਇਸ ਕਰਕੇ ਜ਼ਿਆਦਾ ਘਰ ਦੇ ਵਿੱਚ ਪਹਿਰੇਦਾਰ ਮਾਂ ਹੈ। ਮਾਂ ਨੂੰ ਪਤਾ ਮੇਰਾ ਬੱਚਾ ਕਿੰਨੀ ਵਾਰੀ ਬਾਹਰ ਗਿਆ ਤੇ ਕਿੰਨੀ ਵਾਰੀ ਘਰ ਆਇਆ। ਆਪਣੇ ਬੱਚੇ ਦਾ ਉਹ ਖਿਆਲ ਰੱਖੇ। ਜੈ ਗੁਰੂ।
ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਯੁੱਧ ਨਸ਼ਿਆਂ ਦੇ ਵਿਰੁੱਧ ਹਲਕੇ ਦੇ ਵਿੱਚ ਮੀਟਿੰਗਾਂ ਪ੍ਰੋਗਰਾਮ ਚੱਲ ਰਹੇ ਆ। ਮੇਰੇ ਨਾਲ ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਕੁਮਾਰ ਜੀ, ਐਸਐਚਓ ਫਤਿਹਗੜ੍ਹ ਚੂੜੀਆਂ ਰਤਜੋਤ, ਸਾਡੇ ਵਾਰਡਾਂ ਦੇ ਇੰਚਾਰਜ ਸਾਹਿਬਾਨ, ਸ਼ਹਿਰੀ ਪ੍ਰਧਾਨ ਸਾਡਾ ਵੀਰ ਤੇਜਵਿੰਦਰ ਛੱਬੀ, ਸਾਡਾ ਵੀਰ ਸੁਖਵਿੰਦਰ ਜੋਸ਼ੀ ਸਾਹਿਬ, ਤਕਰੀਬਨ ਹਰ ਵਾਰਡ ਦੇ ਵਿੱਚੋਂ ਇੱਕ ਇੱਕ ਭਰਾ ਜੋ ਸਾਡਾ ਇੱਥੇ ਪਹੁੰਚਾ ਹੈ। ਅਸੀਂ ਪੂਰੇ ਸ਼ਹਿਰ ਨੂੰ, ਪੂਰੇ ਹਲਕੇ ਨੂੰ ਇੱਕ ਮੈਸੇਜ ਦੇਣ ਆਏ ਹਾਂ। ਕਿਸੇ ਕਾਰਨ ਕਰਕੇ ਜੇ ਕਿਸੇ ਦਾ ਬੱਚਾ, ਕਿਉਂਕਿ ਕਾਰਨ ਬੜੇ ਹੋ ਸਕਦੇ ਨੇ, ਸਤਾਰਾਂ ਤੋਂ ਅਠਾਰਾਂ ਸਾਲ ਤੋਂ ਵੀਹ ਸਾਲ ਦੀ ਉਮਰ ਬੱਚਿਆਂ ਦੀ ਜਿਹੜੀ ਇੱਕ ਲਾਈਨ ਚੁਣਨ ਦੀ ਹੁੰਦੀ ਹੈ, ਕਈ ਕਾਰਨਾਂ ਕਰਕੇ ਬੱਚੇ ਨਸ਼ੇ ਤੇ ਲੱਗ ਜਾਂਦੇ ਨੇ, ਗਲਤ ਸੰਗਤਾਂ ਤੋਂ ਬਹਿ ਕੇ ਦੇ ਵਿੱਚ ਫਿਰ ਉਹਨਾਂ ਦੀ ਇੱਕ ਮਜਬੂਰੀ ਬਣ ਜਾਂਦੀ ਹੈ, ਸਰੀਰ ਦੇ ਵਿੱਚ ਨਸ਼ਾ ਜਗ੍ਹਾ ਬਣਾ ਲੈਂਦਾ। ਅਸੀਂ ਸਾਰੇ ਹਲਕੇ ਦੇ ਪੂਰੇ ਪੰਜਾਬ ਦੇ ਪਿੰਡਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਹੇਠ ਅਸੀਂ ਬੇਨਤੀ ਕਰ ਰਹੇ ਹਾਂ, ਹਰ ਇੱਕ ਵਿਧਾਨ ਸਭਾ ਦੇ ਵਿੱਚ ਹਰ ਇੱਕ ਐਮਐਲਏ ਸਾਹਿਬਾਨ ਪਿੰਡਾਂ ਦੇ ਵਿੱਚ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਜੋ ਮੀਟਿੰਗਾਂ ਚੱਲ ਰਹੀਆਂ ਨੇ, ਇਹੋ ਹੀ ਬੇਨਤੀ ਕਰ ਰਹੇ ਹਾਂ ਵੀ ਜੇ ਕਿਸੇ ਦਾ ਬੱਚਾ ਕਿਸੇ ਕਾਰਨ ਕਰਕੇ ਨਸ਼ੇ ਤੇ ਲੱਗ ਚੁੱਕਾ ਹੈ, ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ, ਨਸ਼ਾ ਛਡਾਊ ਕੇਂਦਰ ਖੋਲ੍ਹੇ ਨੇ, ਉਹਨਾਂ ਕੇਂਦਰਾਂ ਵਿੱਚ ਆਪਣੇ ਬੱਚੇ ਨੂੰ ਭਰਤੀ ਕਰਵਾਓ ਤਾਂ ਜੋ ਉਸ ਬੱਚੇ ਨੂੰ ਸਹੀ ਇਨਸਾਨ ਬਣਾ ਕੇ ਉਹਦੇ ਪਰਿਵਾਰ ਨੂੰ ਸੌਂਪਿਆ ਜਾਵੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੋਰਟਸ ਦੇ ਖੇਤਰ ਦੇ ਵਿੱਚ ਬੜਾ ਜੋ ਪੰਜਾਬ ਦੇ ਵਿੱਚ ਬੜਾ ਵੱਡਾ ਮਾਣ ਦਿੱਤਾ। ਅੱਜ ਤੋਂ ਕੋਈ ਚਾਰ ਪੰਜ ਚਿਰ ਪਹਿਲੋਂ ਫਤਿਹਗੜ੍ਹ ਚੂੜੀਆਂ ਦੀ ਜੇ ਗੱਲ ਕਰੀਏ, ਛੱਤੀ ਪਿੰਡਾਂ ਦੇ ਵਿੱਚ ਇੱਕ ਬੜੇ ਵੱਡੇ ਕਰੋੜਾਂ ਦੀ ਲਾਗਤ ਦੇ ਨਾਲ ਜਿਹੜੇ ਸਟੇਡੀਅਮ ਬਣਨ ਜਾ ਰਹੇ ਨੇ। ਇਹ ਵੀ ਬੜਾ ਵੱਡਾ ਉਪਰਾਲਾ ਹੈ ਸਰਕਾਰ ਦਾ, ਕਿਉਂਕਿ ਜੇ ਅਸੀਂ ਆਪਣੇ ਬੱਚੇ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਵਿੱਚ ਜੋ ਜੋ ਵੀ ਯੋਗਦਾਨ ਪਾਉਣਾ, ਉਹ ਸਪੋਰਟਸ ਵੀ ਇੱਕ ਬੜਾ ਵੱਡਾ ਉਪਰਾਲਾ ਹੈ। ਕਰੋੜਾਂ ਰੁਪਈਆਂ ਦੀਆਂ ਗਰਾਂਟਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਲੱਗ ਵੀ ਚੁੱਕੀਆਂ ਨੇ ਔਰ ਕਰੋੜਾਂ ਰੁਪਈਆਂ ਗਰਾਂਟਾਂ ਦੀ ਡਿਮਾਂਡ ਭੇਜ ਦਿੱਤੀ ਹੈ ਔਰ ਕਿਸੇ ਵੀ ਪਿੰਡ ਨੂੰ ਜੋ ਪਿੰਡ ਦੀ ਡਿਮਾਂਡ ਹੋਊਗੀ, ਪਿੰਡ ਦੀ ਡਿਮਾਂਡ ਨੂੰ ਮੁੱਖ ਰੱਖ ਕੇ।